ਕੋਰਟ ਦੇ ਹੁਕਮਾਂ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਨੂੰ ਮੋਹਾਲੀ ਥਾਣੇ ਦੇ ਵਿੱਚ ਮਿਲੀ FIR ਦੀ ਕਾਪੀ। ਕਿਹਾ ਹੁਣ ਅੱਗੇ ਦੀ ਦੇਖਾਂਗੇ ਕਾਨੂੰਨੀ ਰਾਹ। ਪ੍ਰਤਾਪ ਸਿੰਘ ਬਾਜਵਾ ਨੂੰ ਮਿਲਿਆ ਹਾਈਕਮਾਨ ਦਾ ਵੀ ਸਾਥ। ਜੈਰਾਮ ਰਮੇਸ਼ ਬੋਲੇ, ਬਾਜਵਾ ਨੇ ਜੋ ਕਿਹਾ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਕਿਹਾ। ਕਾਨੂੰਨ ਵਿਵਸਥਾ ਤੇ ਧਿਆਨ ਦੇਣ ਦੀ ਬਜਾਏ ਹਕੀਕਤ ਦੱਸਣ ਵਾਲਿਆਂ ਨੂੰ ਡਰਾਉਣ ਦੇ ਵਿੱਚ ਲੱਗੀ ਹੈ ਪੰਜਾਬ ਸਰਕਾਰ। ਪ੍ਰਤਾਪ ਸਿੰਘ ਬਾਜਵਾ ਦੇ ਕਾਂਗਰਸ ਪੰਜਾਬ ਕਾਂਗਰਸ ਇਕਜੁੱਟ। ਵੜਿੰਗ ਤੇ ਚੰਨੀ ਬੋਲੇ, ਬਾਜਵਾ ਨੂੰ ਡਰਾਉਣ ਦੀ ਹੋ ਰਹੀ ਹੈ ਕੋਸ਼ਿਸ਼। ਕੱਲ ਚੰਡੀਗੜ੍ਹ ਦੇ ਵਿੱਚ ਕਾਂਗਰਸ ਦਾ ਪ੍ਰਦਰਸ਼ਨ। ਅੱਜ ਥਾਣੇ ਦੇ ਵਿੱਚ ਪੇਸ਼ ਨਹੀਂ ਹੋਏ ਪ੍ਰਤਾਪ ਸਿੰਘ ਬਾਜਵਾ। ਪੁਲਿਸ ਨੇ ਮੋਹਾਲੀ ਸਾਈਬਰ ਥਾਣੇ ਦੇ ਵਿੱਚ ਕੀਤਾ ਸੀ ਤਲਬ। ਬੱਤੀ ਗ੍ਰਨੇਡ ਵਾਲੇ ਬਿਆਨ ਦਾ ਸੋਰਸ ਜਾਣਨਾ ਚਾਹੁੰਦੀ ਹੈ ਪੁਲਿਸ। ਸੀਐਮ ਮਾਨ ਦਾ ਬਾਜਵਾ ਦੇ ਉੱਤੇ ਮੁੜ ਤਿੱਖਾ ਨਿਸ਼ਾਨਾ। ਬੋਲੇ, ਜਦੋਂ ਪੁੱਛਿਆ ਬੰਬ ਕਿੱਥੇ ਹੈ ਤਾਂ ਹੁਣ ਵਕੀਲ ਕਰਦਾ ਫਿਰ ਰਿਹਾ ਬਾਜਵਾ। ਕਿਹਾ ਪੰਜਾਬ ਤੇ ਉਂਗਲ ਚੁੱਕਣ ਵਾਲਿਆਂ ਨੂੰ ਬਖਸ਼ਾਂਗੇ ਨਹੀਂ। ਪ੍ਰਤਾਪ ਸਿੰਘ ਬਾਜਵਾ ਵਾਲੇ ਵਿਵਾਦ ਦੇ ਉੱਤੇ ਬੋਲੇ ਸੁਨੀਲ ਜਾਖੜ, ਬਾਜਵਾ ਨੇ ਖੁਦ ਕੀਤੀ ਲਾਈਨ ਕ੍ਰਾਸ। ਬਾਜਵਾ ਨੂੰ ਦਿੱਤੀ ਸਲਾਹ, ਆਪਣੇ ਪ੍ਰਧਾਨ ਵਾਂਗੂ ਸੀਐਮ ਦੇ ਪੈਰੀ ਨਾ ਡਿੱਗ ਜਾਇਓ। ਕਾਨੂੰਨ ਵਿਵਸਥਾ ਨੂੰ ਲੈ ਕੇ ਮਜੀਠੀਆ ਨੇ ਘੇਰੀ ਪੰਜਾਬ ਸਰਕਾਰ। ਕਿਹਾ ਪੰਜਾਬ ਗੈਂਗਲੈਂਡ ਬਣ ਗਿਆ, ਪਰ ਸਰਕਾਰ ਸਥਿਤੀ ਨੂੰ ਕੰਟਰੋਲ ਕਰਨ ਦੀ ਥਾਂ ਹਕੀਕਤ ਦੱਸਣ ਵਾਲਿਆਂ ਨੂੰ ਦਬਾਉਣ ਦੀ ਕਰ ਰਹੀ ਹੈ ਕੋਸ਼ਿਸ਼। ਮਜੀਠਾ ਦੇ ਵਿੱਚ ਪੈਟਰੋਲ ਪੰਪ ਦੇ ਉੱਤੇ ਹੋਏ ਕਤਲ ਦੀ ਸੀਸੀਟੀਵੀ ਆਈ ਸਾਹਮਣੇ। ਸ਼ਰੇਆਮ ਕੈਬਿਨ ਦੇ ਵਿੱਚ ਵੜ ਕੇ ਬਦਮਾਸ਼ਾਂ ਨੇ ਮਾਰੀਆਂ ਗੋਲੀਆਂ, ਇੱਕ ਕਰਿੰਦੇ ਦੀ ਮੌਤ, ਦੋ ਜ਼ਖਮੀ। ਡਾਕਟਰ ਅੰਬੇਡਕਰ ਦੀ ਬੁੱਤ ਦੀ ਪਹਿਰੇਦਾਰੀ ਦੇ ਉੱਤੇ ਸਿਆਸੀ ਘਮਸਾਨ। ਲੁਧਿਆਣਾ 'ਚ ਬੁੱਤ ਦੀ ਰਾਖੀ ਕਰਨ ਦੇ ਲਈ ਬੰਦੂਕ ਲੈ ਕੇ ਪਹੁੰਚੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੱਧੂ। ਬੀਜੇਪੀ ਬੋਲੀ, ਵਿਧਾਇਕ ਨੂੰ ਆਪਣੀ ਸਰਕਾਰ ਦੇ ਉੱਤੇ ਹੀ ਨਹੀਂ ਹੈ ਭਰੋਸਾ। ਫਿਲੌਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਨਾਰੇ ਲਿਖਣ ਵਾਲੇ ਤਿੰਨ ਮੁਲਜ਼ਮ ਗ੍ਰਿਫਤਾਰ। ਗੁਰਪਤਵੰਤ ਸਿੰਘ ਪੰਨੂ ਦੇ ਇਸ਼ਾਰੇ ਦੇ ਉੱਤੇ ਲਿਖੇ ਸੀ ਖਾਲਿਸਤਾਨੀ ਨਾਰੇ। ਇੱਕ ਮੁਲਜ਼ਮ ਡੀਏਵੀ ਕਾਲਜ ਦਾ ਵਿਦਿਆਰਥੀ। ਸਲਮਾਨ ਖਾਨ ਨੂੰ ਮੁੜ ਮਿਲੀ ਜਾਨ ਤੋਂ ਮਾਰਨ ਦੀ ਧਮਕੀ। ਘਰ ਦੇ ਵਿੱਚ ਬੰਬ ਨਾਲ ਉਡਾ ਦੇ ਉਡਾ ਦੇਣ ਦਾ ਦਿੱਤਾ ਗਿਆ ਮੈਸੇਜ। ਮੁੰਬਈ ਪੁਲਿਸ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ ਮੁੜ ਵਧਾਈ ਸੁਰੱਖਿਆ। ਵਕਫ ਸੋਧ ਕਾਨੂੰਨ ਦੇ ਉੱਤੇ ਪੀਐਮ ਮੋਦੀ ਨੇ ਘੇਰੀ ਕਾਂਗਰਸ। ਕਿਹਾ ਜੇ ਇੰਨੀ ਇੰਨੀ ਹਮਦਰਦੀ ਤਾਂ ਮੁਸਲਿਮ ਨੂੰ ਪ੍ਰਧਾਨ ਕਿਉਂ ਨਹੀਂ ਬਣਾਉਂਦੀ ਕਾਂਗਰਸ। ਸੋਧ ਕਾਨੂੰਨ ਰਾਹੀਂ ਵਕਫ ਦੀਆਂ ਪਵਿੱਤਰ ਭਾਵਨਾਵਾਂ ਦਾ ਹੋਵੇਗਾ ਸਨਮਾਨ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜੀ ਹਾਂ, ਫਰਕ ਪੈਂਦਾ ਹੈ ਜਿਸ ਤਰੀਕੇ ਨਾਲ ਇੱਕ ਸਟੇਟਮੈਂਟ ਦਿੱਤੀ ਗਈ ਤੇ ਉਸ ਦੇ ਉੱਤੇ ਸਿਆਸੀ ਬਵਾਲ ਹੋ ਗਿਆ। ਅੱਜ ਸ਼ੁਰੂਆਤ ਇਸ ਪ੍ਰੋਗਰਾਮ ਦੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਪ੍ਰਤਾਪ ਸਿੰਘ ਬਾਜਵਾ ਦੀ, ਬਾਜਵਾ ਦੇ ਵੱਲੋਂ ਦਿੱਤੇ ਗਏ ਸਟੇਟਮੈਂਟ ਦੀ ਤੇ ਸਟੇਟਮੈਂਟ ਦੇ ਉੱਤੇ ਹੋ ਰਹੇ ਬਵਾਲ ਦੀ। ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਨੂੰ FIR ਦੀ ਕਾਪੀ ਮਿਲ ਚੁੱਕੀ ਹੈ। ਮੋਹਾਲੀ ਦੇ ਥਾਣੇ ਦੇ ਵਿੱਚੋਂ ਵਕੀਲਾਂ ਨੇ ਹਾਸਲ ਕੀਤੀ FIR ਦੀ ਕਾਪੀ ਅਦਾਲਤ ਦੇ ਆਦੇਸ਼ਾਂ ਤੋਂ ਬਾਅਦ।
ਤਾਂ ਕਾਬਲੇ ਗੌਰ ਹੈ ਕਿ ਬੱਤੀ ਗ੍ਰਨੇਡ ਵਾਲਾ ਇੱਕ ਬਿਆਨ ਦਿੱਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤੇ ਇਸ ਤੋਂ ਬਾਅਦ ਐਤਵਾਰ ਦੇਰ ਸ਼ਾਮ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਇੱਕ ਪਰਚਾ ਦਰਜ ਕੀਤਾ ਗਿਆ ਸੀ। FIR ਦੀ ਕਾਪੀ ਦੀ ਡਿਮਾਂਡ ਕੀਤੀ ਜਾ ਰਹੀ ਸੀ, ਹੁਣ ਤੱਕ ਨਹੀਂ ਮਿਲੀ ਸੀ ਤੇ ਬਾਜਵਾ ਨੂੰ ਸੱਦ ਲਿਆ ਗਿਆ ਥਾਣੇ। ਬਾਜਵਾ ਅੱਜ ਪੇਸ਼ ਨਹੀਂ ਹੋਏ। ਦੂਜੇ ਪਾਸੇ FIR ਦੀ ਕਾਪੀ ਦੀ ਡਿਮਾਂਡ ਕੀਤੀ ਗਈ ਤੇ ਇਸ ਡਿਮਾਂਡ ਨੂੰ ਲੈ ਕੇ ਅਦਾਲਤ ਵੀ ਜਿਹੜੇ ਬਾਜਵਾ ਦੇ ਵਕੀਲ ਨੇ ਉਹ ਪਹੁੰਚ ਗਏ ਤੇ ਅਦਾਲਤ ਨੇ ਆਦੇਸ਼ ਦਿੱਤਾ ਕਿ ਇਹਨਾਂ ਨੂੰ FIR ਦੀ ਕਾਪੀ ਮੁਹੱਈਆ ਕਰਵਾਈ ਜਾਵੇ। ਤੇ ਉਸ ਤੋਂ ਬਾਅਦ ਹੁਣ ਮੋਹਾਲੀ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ, ਉਸ copy FIR ਦੀ ਕਾਪੀ ਨੂੰ ਦੇ ਦਿੱਤਾ ਗਿਆ। ਪੁਲਿਸ ਕਾਂਸਟੇਬਲ ਨੇ ਹੀ ਇੱਕ ਦਰਜ ਕਰਵਾਈ ਹੈ FIR, complaint ਦਿੱਤੀ ਸੀ। ਬਾਜਵਾ ਦੇ ਵਕੀਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਤੇ ਕਿਹਾ ਕਿ ਹੁਣ ਅੱਗੇ ਦੇ ਕਾਨੂੰਨੀ ਰਾਹ ਦੇਖਾਂਗੇ। ਮੋਹਾਲੀ ਕੋਰਟ ਦੇ ਹੁਕਮਾਂ ਦੇ ਉੱਤੇ FIR ਮਿਲੀ ਹੈ। ਜੇ ਮੈਂ FIR ਦਾ ਜ਼ਿਕਰ ਕਰਾਂ ਤਾਂ ਨਿਊਜ਼ ਅਠਾਰਾਂ ਦੇ ਕੋਲ ਵੀ ਇਸ ਸਮੇਂ FIR ਦੀ ਕਾਪੀ ਹੈ, ਜਿਸ ਦੇ ਵਿੱਚ ਬਾਈ ਨੇਮ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਤੇ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਲੇਡੀ ਕਾਂਸਟੇਬਲ ਨੇ ਜੋ ਸੋਸ਼ਲ ਮੀਡੀਆ ਸੈੱਲ ਮੋਹਾਲੀ ਦੇ ਵਿੱਚ ਹੀ ਤੈਨਾਤ ਨੇ, ਉਹ ਕੰਪਲੇਂਟ ਦਿੰਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਸਾਡੀ ਡੇਲੀ ਦੀ ਰੂਟੀਨ ਹੈ ਕਿ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕੰਟੈਂਟ ਪਰੋਸਿਆ ਜਾ ਰਿਹਾ ਉਸ ਦਾ ਨਜ਼ਰ ਰੱਖਦੇ ਹਾਂ ਉਸ ਦੇ ਉੱਤੇ। ਤਾਂ ਉਹ ਜਦੋਂ ਸਕਰੋਲ ਡਾਊਨ ਕਰ ਰਹੇ ਸੀ ਤਾਂ ਉਹਨਾਂ ਨੂੰ ਇੱਕ ਬਿਆਨ ਦਿਖਦਾ ਹੈ Partap Bajwa ਦਾ, ਜਿਸ ਦੇ ਵਿੱਚ ਉਹ ਪੰਜਾਹ ਗ੍ਰਨੇਡਸ ਦਾ ਜ਼ਿਕਰ ਕਰ ਰਹੇ ਨੇ ਕਿ ਅਠਾਰਾਂ ਆ ਗਏ, ਅਠਾਰਾਂ ਚੱਲ ਗਏ, ਬੱਤੀ ਅਜੇ ਬਾਕੀ ਨੇ। ਤੇ ਉਸ ਤੋਂ ਬਾਅਦ ਹੀ ਕੰਪਲੇਂਟ ਦਿੱਤੀ ਗਈ ਹੈ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
FIR ਤੁਹਾਨੂੰ ਜੀ ਜਿਵੇਂ ਉੱਥੇ ਵੀ ਦੱਸਿਆ ਸੀਗਾ, ਵੈਸੇ ਚੌਵੀ ਆਵਰ ਦੇ ਵਿੱਚ ਵਿੱਚ ਇਹਨਾਂ ਨੇ ਆਨਲਾਈਨ ਅਪਲੋਡ ਕਰਨੀ ਹੁੰਦੀ ਹੈ। ਇਹਨਾਂ ਨੇ ਅਪਲੋਡ ਨਹੀਂ ਕਰ ਰਹੇ ਸੀਗੇ ਤੇ ਸਾਨੂੰ ਕਿਤੋਂ ਕਾਪੀ ਪ੍ਰੋਵਾਈਡ ਵੀ ਨਹੀਂ ਹੋ ਪਾ ਰਹੀ ਸੀਗੀ, ਇਸ ਲਈ ਸਾਨੂੰ ਐਪਲੀਕੇਸ਼ਨ ਫਾਈਲ ਕਰਨੀ ਪਈ। ਦ ਕੋਰਟ ਵਾਸ ਗ੍ਰੇਸ਼ੀਅਸ, ਉਹਨਾਂ ਨੇ ਆਰਡਰ ਕਰਤਾ ਕਿ S H O concerned should give the copy of the F I R to the counsels. ਉਹ ਜਦ ਅਸੀਂ ਇੱਥੇ ਆਏ ਤਾਂ ਇਹਨਾਂ ਨੇ ਸਾਨੂੰ ਕਾਪੀ FIR ਦੀ ਦੇਤੀ, ਕੋਈ ਪ੍ਰੋਬਲਮ ਨਹੀਂ ਸੀ। ਹੁਣ ਸਾਨੂੰ ਹੁਣੇ ਰਿਸੀਵ ਹੋਈ ਹੈ ਕਾਪੀ FIR.
ਅੱਛਾ, ਜਿਹੜੀਆਂ ਕਾਪੀ ਦਾ ਕਾਪੀ ਦੇ ਵਿੱਚ ਧਾਰਾਵਾਂ ਦਾ ਪਹਿਲਾਂ ਜ਼ਿਕਰ ਹੋ ਰਿਹਾ ਸੀ, ਧਾਰਾਵਾਂ ਸੇਮ ਨੇ ਕਿਉਂਕਿ ਕਾਪੀ ਨਹੀਂ ਸੀ ਮਿਲ ਪਾ ਰਹੀ?
ਤੇ ਸੇਮ ਸੈਕਸ਼ਨਸ ਹੈ ਜੀ, ਤਿੰਨ ਸੌ ਤਿੰਨ ਥ੍ਰੀ ਤੇ ਇੱਕ ਸੌ ਸਤਾਨਵੇਂ ਦੋ, ਸੇਮ ਸੈਕਸ਼ਨਸ ਹੈ, ਕੋਈ ਵਾਧਾ ਜਾਂ ਘਾਟਾ ਨਹੀਂ ਆਉਂਦਾ।
ਦੂਜੀ ਚੀਜ਼ ਇਹ ਕਿ ਜਦੋਂ FIR ਦਰਜ ਹੁੰਦੀ ਹੈ, ਉਹ ਕਿਸੇ ਨਾ ਕਿਸੇ ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਹੁੰਦੀ ਹੈ। ਇਹ FIR ਜਿਹੜੀ ਤੁਹਾਡੇ ਕੋਲੇ ਆਈ ਹੈ, ਸ਼ਿਕਾਇਤਕਰਤਾ ਕੌਣ ਹੈ ਇਹਦਾ?
ਇਹ ਜੀ punjab police ਹੀ ਹੈ, ਕਾਂਸਟੇਬਲ ਇਹਨਾਂ ਦਾ ਜਿਨ੍ਹਾਂ ਦੇ ਜਿਹੜਾ ਕੰਪਲੇਨੈਂਟ ਬਣਿਆ ਇਸ ਕੇਸ 'ਚ।
ਅੱਛਾ, ਕੀ ਉਹ ਇੱਕ ਜਿਹੜਾ ਬਿਆਨ ਲਿਖਿਆ ਜਾਂਦਾ ਉਹਦਾ ਇੱਕ ਬੇਸ ਹੁੰਦਾ, ਉਹਦਾ ਆਧਾਰ ਕੀ ਬਣਾਇਆ ਗਿਆ ਕਿ ਜੇ ਇੱਕ ਕਾਂਸਟੇਬਲ ਦੇ ਬਿਹਾਫ ਤੇ ਇੱਕ ਐਲਓਪੀ ਦੇ ਖਿਲਾਫ ਅਗਰ ਪਰਚਾ ਦਰਜ ਹੋਇਆ ਤਾਂ?
ਉਹਨਾਂ ਨੇ ਤਾਂ ਆਧਾਰ ਇਹ ਬਣਾਇਆ ਜੀ ਕਿ ਸੋਸ਼ਲ ਮੀਡੀਆ ਤੇ ਜਿਹੜੀ ਇਹਨਾਂ ਨੇ ਉਹ ਜੋ ਇਹਨਾਂ ਨੇ ਬੇਸਿਸ ਬਣਾ ਰਹੇ ਕਿ ਸੋਸ਼ਲ ਮੀਡੀਆ ਤੇ ਪ੍ਰਤਾਪ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਇਹ ਬੋਲਿਆ ਸੀਗਾ ਬੌਂਬਸ ਬਾਰੇ, ਉਹਨਾਂ ਨੂੰ ਹੀ ਬੇਸਿਸ ਇਹਨਾਂ ਨੇ ਬਣਾਇਆ, ਉਹਨਾਂ ਦਾ ਬਿਆਨ ਲੈ ਕੇ to register this present F I R.
ਅੱਛਾ, ਹੁਣ ਅੱਜ ਉਹਨਾਂ ਨੇ ਪੇਸ਼ ਹੋਣਾ ਸੀ, ਅੱਜ ਉਹ ਪੁੱਛਗਿੱਛ ਦੇ ਲਈ ਪੁਲਿਸ ਕੋਲੇ ਪੇਸ਼ ਨਹੀਂ ਹੋਏ। ਕੱਲ ਦੋ ਵਜੇ ਦਾ ਸਮਾਂ ਦਿੱਤਾ ਗਿਆ, ਉਹਨਾਂ ਨੇ ਆ ਕੇ ਪੇਸ਼ ਹੋਣਾ, ਤਾਂ ਕੱਲ ਪ੍ਰਤਾਪ ਸਿੰਘ ਬਾਜਵਾ ਥਾਣੇ ਆਉਣਗੇ, ਸਵਾਲਾਂ ਦੇ ਜਵਾਬ ਦੇਣਗੇ?
ਇਹ ਜੀ ਹੁਣ FIR ਹੁਣੇ ਸਾਨੂੰ ਰਿਸੀਵ ਹੋਈ ਹੈ, ਅਸੀਂ ਆਪਣਾ ਲੀਗਲ ਰੀਕੋਰਸ ਹੁਣ ਡਿਸਾਈਡ ਕਰਾਂਗੇ which way we would go further.
ਤਾਂ FIR ਦੀ ਕਾਪੀ ਬਾਜਵਾ ਦੇ ਵਕੀਲਾਂ ਦੇ ਕੋਲ ਪਹੁੰਚ ਚੁੱਕੀ ਹੈ। Partap Bajwa ਦੇ ਵੱਲੋਂ ਜਿਹੜੀ ਬੱਤੀ ਗ੍ਰਨੇਡ ਵਾਲੀ ਸਟੇਟਮੈਂਟ ਦਿੱਤੀ ਗਈ, ਉਸ ਦੇ ਉੱਤੇ ਪੂਰਾ ਬਵਾਲ ਹੋ ਰਿਹਾ ਹੈ। ਉਧਰ ਪ੍ਰਤਾਪ ਸਿੰਘ ਬਾਜਵਾ ਦੇ ਗ੍ਰਨੇਡ ਵਾਲੇ ਬਿਆਨ ਦੇ ਉੱਤੇ ਹੋਏ ਵਿਵਾਦ ਦੇ ਉੱਤੇ ਸੁਨੀਲ ਜਾਖੜ ਦੀ ਸਟੇਟਮੈਂਟ ਵੀ ਸਾਹਮਣੇ ਆਈ। ਸੁਨੀਲ ਜਾਖੜ ਕਹਿ ਰਹੇ ਨੇ ਕਿ ਬਾਜਵਾ ਨੇ ਖੁਦ ਲਾਈਨ ਕ੍ਰਾਸ ਕੀਤੀ ਹੈ, ਬਾਜਵਾ ਨੇ ਖੁਦ ਆਪਣੇ ਗਲ ਫਾਹਾ ਪਾਇਆ। ਮੇਰੀ ਬਾਜਵਾ ਨੂੰ ਸਲਾਹ ਹੈ ਕਿ ਹੁਣ ਪੱਕੇ ਪੈਰੀ ਰਹਿਣਾ, ਆਪਣੇ ਪ੍ਰਧਾਨ ਦੀ ਤਰ੍ਹਾਂ ਸੀਐਮ ਦੇ ਪੈਰੀ ਨਾ ਡਿੱਗ ਪੈਣਾ, ਤੁਹਾਡਾ ਪ੍ਰਧਾਨ ਸੈਟਿੰਗ ਕਰਵਾਉਣ ਦੀ ਗੱਲ ਕਰੇਗਾ। ਤਾਂ ਜਾਖੜ ਇੱਕ ਪਾਸੇ ਸਰਕਾਰ ਦੇ ਉੱਤੇ ਵੀ ਹਮਲਾਵਰ ਨੇ, ਦੂਜੇ ਪਾਸੇ ਬਾਜਵਾ ਤੇ ਖਾਸ ਤੌਰ ਤੇ ਕਾਂਗਰਸ ਦੇ ਉੱਤੇ ਹਮਲਾਵਰ ਨਜ਼ਰ ਆ ਰਹੇ ਨੇ। ਜਾਖੜ ਪ੍ਰਤਾਪ ਸਿੰਘ ਬਾਜਵਾ ਦੇ ਪੁਰਾਣੇ ਸਾਥੀ ਨੇ, ਕਾਂਗਰਸ ਦੇ ਪ੍ਰਧਾਨ ਰਹੇ ਨੇ ਔਰ ਮੌਜੂਦਾ ਸਮੇਂ ਦੇ ਵਿੱਚ ਬੀਜੇਪੀ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ। ਤਾਂ ਜਾਖੜ ਦੀ ਸਟੇਟਮੈਂਟ ਨਿਊਜ਼ ਅਠਾਰਾਂ ਦੇ ਨਾਲ ਐਕਸਕਲੂਸਿਵ ਗੱਲਬਾਤ ਜਦੋਂ ਉਹਨਾਂ ਨੇ ਕੀਤੀ ਤਾਂ ਇਸ ਦੇ ਵਿੱਚ ਜ਼ਿਕਰ ਕੀਤਾ ਕਿ ਇੱਕ ਤਾਂ ਬਾਜਵਾ ਨੇ ਖੁਦ ਲਾਈਨ ਨੂੰ ਕ੍ਰਾਸ ਕੀਤਾ, ਉਹਨਾਂ ਨੇ ਖੁਦ ਗਲ ਫਾਹਾ ਆਪਣੇ ਪਾਇਆ, ਇਹ ਜਿਸ ਤਰੀਕੇ ਦੀ ਸਟੇਟਮੈਂਟ ਦਿੱਤੀ ਗਈ। ਤੇ ਦੂਜਾ ਜਾਖੜ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਤੰਜ ਕੱਸਦੇ ਹੋਏ ਕਿਹਾ ਕਿ ਹੁਣ ਆਪਣੇ ਪੱਕੇ ਪੈਰੀ ਤੁਸੀਂ ਰਹਿਣਾ, ਆਪਣੇ ਪ੍ਰਧਾਨ ਦੀ ਤਰ੍ਹਾਂ ਸੈਟਿੰਗ ਨਾ ਕਰ ਲੈਣਾ।
ਆ ਜਿਹੜੇ ਗ੍ਰਨੇਡ ਦੀ ਗੱਲ ਕਰ ਰਹੇ ਸਾਹਿਬ, I think ਉਹਨਾਂ ਤੇ ਪਰਚਾ ਦਰਜ ਹੋਣਾ ਨਾ ਹੋਣਾ ਸਹੀ ਹੈ ਨਹੀਂ ਹੈ, ਪਰ ਇੱਕ ਗੱਲ ਹੈ, he has asked for it. ਇੱਕ ਲਿਮਿਟ ਹੁੰਦੀ ਹੈ ਸਾਹਿਬ, he has crossed that limit. ਪਹਿਲਾਂ ਕਹਿੰਦੇ ਸੀ ਮੇਰੇ ਕੋਲ ਇੰਨੇ ਐਮਐਲਏ ਮੇਰੇ ਨਾਲ ਟੱਚ ਹੈ, ਅਸੀਂ ਸਵੇਰੇ ਪਲਟ ਦਿਆਂਗੇ, ਇਹ ਕਰ ਲਾਂਗੇ, ਉਹ ਕਰ ਲਾਂਗੇ। ਹੁਣ ਉਸੇ ਮਸਲੇ 'ਚ ਆ ਕੇ ਇਹਨਾਂ ਨੇ he has crossed that, ਉਹ ਜਿਹੜੀ ਹੈ ਇੱਕ ਸਮਵੇਅਰ ਅਲੋਂਗ ਦਾ ਲਾਈਨ ਉਹ ਨਿਕਲ ਗਏ ਤੇ ਹੁਣ ਉਹਨਾਂ ਦੇ ਹੱਥ ਸੂਤ ਆ ਗਈ ਸਾਹਿਬ। ਹੀ is on ਕਹਿੰਦਾ ਫਰਮ ਫੁਟਿੰਗ। ਅੱਜ ਚੀਫ ਮਿਨਿਸਟਰ ਕੋਲ ਬਾਕੀਆਂ ਦੇ ਤਾਂ ਐ ਸੀ ਵੀ ਖੁੰਦਕ ਕੱਢ ਰਹੇ ਜੀ, ਆ ਤਾਂ ਖੁੰਦਕ ਨਹੀਂ, ਇਹਨੇ ਤਾਂ ਗਲ 'ਚ ਸਫਾ ਖੁਦ ਬਾਜਵਾ ਜੀ ਨੇ ਪਾਇਆ ਤੇ ਹੁਣ ਉਹ ਘੜੀਸੀ ਫਿਰਨਗੇ ਸਭ। ਇਹ already as a opposition Congress party ਦੀ ਜ਼ਲਾਲਤ ਜਿਹੜੀ ਹੈ ਚਰਮ ਸੀਮਾ ਤੇ ਹੈ ਸਾਹਿਬ। ਮੈਂ ਸਮਝਦਾ ਵੀ ਇੰਨੀ ਜ਼ਲਾਲਤ ਇੱਕ ਨੈਸ਼ਨਲ ਪਾਰਟੀ ਦੀ ਮੈਂ ਹੁੰਦੇ ਨਹੀਂ ਦੇਖੀ ਸਾਹਿਬ, ਜਿੰਨੀ ਪੰਜਾਬ 'ਚ ਪਿਛਲੇ ਤਿੰਨ ਸਾਲਾਂ ਤੋਂ ਆ ਕਰ ਰਹੇ ਹੈ। ਮੁੱਖ ਮੰਤਰੀ ਵਿਧਾਨ ਸਭਾ 'ਚ ਖੜੇ ਹੋ ਕੇ ਕਹਿ ਰਹੇ ਪ੍ਰਧਾਨ ਨੂੰ, ਕਹਿੰਦਾ ਤੂੰ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਤਾਂ ਕਰ, ਤੇ ਪ੍ਰਧਾਨ ਹੀ ਨੀਵੀਂ ਪਾ ਲੈਂਦੇ ਸਨ। ਇਹ ਇਸ ਤੋਂ ਜ਼ਿਆਦਾ ਮੈਂ ਅੱਜ ਤਾਈਂ ਕਿਸੇ ਵੀ ਆਪੋਜੀਸ਼ਨ ਦਾ ਆ ਇੰਨੀ ਦੁਰਗਤੀ ਹੁੰਦੀ ਨਹੀਂ ਦੇਖੀ। ਤੇ ਹੁਣ ਦੇਖਿਓ ਇਹਨਾਂ ਨੇ ਫੇਰ ਇਹਨਾਂ ਦੀ ਨੱਕ ਰਗੜਾਣੀ ਹੈ। ਪਰ ਮੈਂ ਦੇਖੋ, ਚਾਹੇ ਸਾਡੇ ਰਾਜਨੀਤਿਕ ਵਿਰੋਧ ਰਹੇ ਹੈ, ਬਹੁਤ ਕਈ ਵਾਰੀ ਤਲਖੀਆਂ ਵੀ ਹੋਈਆਂ, ਪਰ I have a soft corner for Partap Bajwa. ਮੈਂ ਅੱਜ ਔਨ ਰਿਕਾਰਡ ਤੁਹਾਨੂੰ ਕਹਿ ਰਿਹਾ, ਸਾਡੇ ਬਹੁਤ ਕੁਝ ਹੋਇਆ। ਇਸ ਕਰਕੇ ਮੈਂ ਬਾਜਵਾ ਜੀ ਨੂੰ ਇੱਕ, ਵੈਸੇ ਤਾਂ ਕਹਿੰਦੇ ਨਾ ਅਨਸੋਲਿਸਿਟਡ ਐਡਵਾਈਸ, ਬਿਨਾਂ ਪੁੱਛੇ ਕੋਈ ਸਲਾਹ ਦੇਣੀ ਨਹੀਂ ਚਾਹੀਦੀ। ਮੇਰੀ ਇੱਕ ਰਾਏ ਹੈ ਬਾਜਵਾ ਜੀ ਨੂੰ, ਬਾਜਵਾ ਜੀ ਪੱਕੇ ਪੈਰੀ ਰਹੋ, ਹੁਣ ਕਿਤੇ ਤੁਹਾਡੇ ਪ੍ਰਧਾਨ ਵਾਂਗੂ ਜਾ ਕੇ ਰਾਤ ਨੂੰ ਉਹ ਹੁੱਡੀ ਪਾ ਕੇ ਤੇ ਕਿਤੇ ਬੇਸਬਾਲ ਕੈਪ ਲੈ ਕੇ ਪੈਰੀਂ 'ਚ ਨਾ ਜੀ ਡਿੱਗਿਆ ਹੋ, ਕਿਤੇ ਉੱਥੇ ਜਾ ਕੇ ਪਗੜੀ ਸਿੱਟ ਨਾ ਦਿਓ ਕਿਤੇ ਭਗਵੰਤ ਮਾਨ ਦੇ ਪੈਰਾਂ 'ਚ। ਆਹ ਤਾਂ ਆਣਾ ਜਾਣਾ ਚੱਲਦਾ ਰਹਿਣਾ ਹੈ, ਨਿਕਲ ਜੂਗਾ ਟਾਈਮ। ਆਹ ਤੁਹਾਡਾ ਪ੍ਰਧਾਨ ਹੀ ਤੁਹਾਨੂੰ ਕਹੂਗਾ ਮੈਂ ਤੁਹਾਨੂੰ ਲੈ ਕੇ ਚੱਲਦਾ, ਤੁਹਾਡੀ ਸੈਟਿੰਗ ਕਰਵਾ ਦਿੰਦਾ। Partap Bajwa ਸਾਹਿਬ ਮਿੱਟੀ ਹੋ ਜਾਓਗੇ, ਪਾਰਟੀ ਮਿੱਟੀ ਹੋ ਜਾਊਗੀ ਜਾ ਕੇ ਰਾਤ ਨੂੰ ਪੈਰ ਫੜ ਲੇ। ਆ ਪ੍ਰਧਾਨ ਕਹੂਗਾ ਤੁਹਾਨੂੰ ਮੈਂ ਚੱਲ ਕੇ ਮੇਰੀ ਸੈਟਿੰਗ ਹੈ।
ਤਾਂ ਸਿਆਸਤ ਗ੍ਰਨੇਡ ਵਾਲੇ ਬਿਆਨ ਦੇ ਉੱਤੇ ਜ਼ਬਰਦਸਤ ਤਰੀਕੇ ਨਾਲ ਗਰਮਾਈ ਹੋਈ ਹੈ, ਪਰ ਇਸ ਸਭ ਦੇ ਵਿਚਾਲੇ ਜਦੋਂ ਇੱਕ ਤਾਂ ਸਲਾਹ ਦਿੱਤੀ ਜਾਵੇ ਤੇ ਦੂਜੇ ਪਾਸੇ ਤੰਜ ਵੀ ਕੱਸਿਆ ਜਾਵੇ, ਜਿਵੇਂ ਜਾਖੜ ਕਰਦੇ ਨਜ਼ਰ ਆਏ ਨੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਨਿਊਜ਼ ਅਠਾਰਾਂ ਦੇ ਉੱਤੇ ਦਿੱਤੇ ਗਏ ਬੱਤੀ ਗ੍ਰਨੇਡ ਵਾਲੇ ਬਿਆਨ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਮੋਹਾਲੀ ਥਾਣੇ ਦੇ ਵਿੱਚ ਉਹਨਾਂ ਨੂੰ ਪੁਲਿਸ ਦੇ ਵੱਲੋਂ ਸੱਦਿਆ ਗਿਆ ਸੀ, ਉਹ ਪੇਸ਼ ਨਹੀਂ ਹੋਏ। ਦਰਅਸਲ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣਾ ਪੁਲਿਸ ਨੇ ਬਾਜਵਾ ਦੇ ਖਿਲਾਫ ਬੱਤੀ ਗ੍ਰਨੇਡ ਵਾਲੇ ਬਿਆਨ ਦੇ ਮਾਮਲੇ 'ਚ FIR ਦਰਜ ਕੀਤੀ ਹੈ ਅਤੇ ਪੁੱਛਗਿੱਛ ਦੇ ਲਈ ਉਹਨਾਂ ਨੂੰ ਥਾਣੇ ਸੱਦਿਆ ਸੀ, ਪਰ ਬਾਜਵਾ ਦੀ ਥਾਂ ਦੇ ਵਕੀਲ ਥਾਣੇ 'ਚ ਪਹੁੰਚੇ, ਜਿਨ੍ਹਾਂ ਨੇ ਇੱਕ ਦਿਨ ਦੀ ਮੋਹਲਤ ਮੰਗੀ।
ਕਿ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦਿੱਤਾ ਹੈ, ਮਤਲਬ ਰਾਈਟਿੰਗ ਦੇ ਵਿੱਚ ਇਹਨਾਂ ਨੂੰ ਦਿੱਤਾ ਹੈ ਔਰ ਉਹ ਉਹ ਮਤਲਬ ਵੀ ਵਾਂਟਡ ਕਿ ਜੋ ਵੀ ਹੋਵੇ ਡਾਕੂਮੈਂਟਡ ਹੋਵੇ, ਔਰ ਉਸੇ ਚੀਜ਼ ਨੂੰ ਉਹਨਾਂ ਨੇ ਬੜੀ ਬੜੇ ਆਰਾਮ ਦੇ ਨਾਲ ਪੁਲਿਸ ਨੇ ਐਕਸੈਪਟ ਵੀ ਕਰ ਲਿਆ ਔਰ ਕਹਿਤਾ ਕਿ ਠੀਕ ਹੈ ਜੀ, ਜੇ ਉਹ ਪੰਦਰਾਂ ਤਰੀਕ ਨੂੰ, ਮਤਲਬ ਕੱਲ ਨੂੰ ਆਉਣਾ ਚਾਹੁੰਦੇ ਦੋ ਵਜੇ, ਤਾਂ ਸਾਨੂੰ ਉਹ ਵੀ ਐਕਸੈਪਟ।
ਇਸ ਮਾਮਲੇ 'ਚ ਐਤਵਾਰ ਨੂੰ ਵੀ ਬਾਜਵਾ ਨਾਲ punjab police ਦੀ ਟੀਮ ਪੁੱਛਗਿੱਛ ਦੇ ਲਈ ਉਹਨਾਂ ਦੇ ਘਰ ਪਹੁੰਚੀ ਸੀ, ਪਰ ਬਾਜਵਾ ਨੇ ਉਸ ਸਮੇਂ ਆਪਣੇ ਸੋਰਸ ਨੂੰ ਦੱਸਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤੋਂ ਬਾਅਦ ਦੇਰ ਸ਼ਾਮ ਬਾਜਵਾ ਦੇ ਖਿਲਾਫ ਮੋਹਾਲੀ ਦੇ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਤੇ ਕਾਬਲੇ ਗੌਰ ਹੈ ਕਿ ਹੁਣ ਜਾਣਕਾਰੀ ਹੈ ਕਿ ਮੰਗਲਵਾਰ ਦੁਪਹਿਰ ਦੋ ਵਜੇ ਪ੍ਰਤਾਪ ਸਿੰਘ ਬਾਜਵਾ ਉੱਥੇ ਪਹੁੰਚ ਸਕਦੇ ਨੇ ਸਾਈਬਰ ਥਾਣੇ ਦੇ ਵਿੱਚ, ਜਿੱਥੇ ਉਹਨਾਂ ਨੂੰ ਸੱਦਿਆ ਗਿਆ ਹੈ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਫਿਰ ਤੋਂ ਬਿਨਾਂ ਨਾਮ ਲਏ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਕੱਲ ਇੱਕ ਬੰਬ ਗਿਣਾ ਰਿਹਾ ਸੀ, ਪੰਜਾਹ ਬੰਬ ਆਏ ਨੇ, ਅਠਾਰਾਂ ਚੱਲ ਗਏ, ਬੱਤੀ ਬਚੇ ਨੇ ਅਤੇ ਜਦੋਂ ਪੁੱਛਿਆ ਕਿ ਦੱਸੋ ਕਿੱਥੇ ਨੇ ਤਾਂ ਹੁਣ ਵਕੀਲ ਲੱਭਦੇ ਫਿਰ ਰਹੇ ਨੇ।
ਉਹਨਾਂ ਤੇ ਨਾ ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ ਇੱਕ ਬੰਬ ਗਣਾਈ ਜਾਂਦਾ ਸੀ, ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਹੁਣ ਵਕੀਲ ਕਰਦਾ ਫਿਰਦਾ।
ਸੀਐਮ ਨੇ ਕਿਹਾ ਕਿ ਬਾਜਵਾ ਨੂੰ ਗ੍ਰਨੇਡ ਵਾਲੀ ਜਾਣਕਾਰੀ ਦਾ ਸੋਰਸ ਤਾਂ ਦੱਸਣਾ ਹੋਵੇਗਾ, ਜੇਕਰ ਨਹੀਂ ਦੱਸਣਗੇ ਤਾਂ ਇਹ ਜੁਰਮ ਹੈ।
ਤੁਸੀਂ ਗਿਣਤੀ ਦੱਸ ਰਹੇ ਹੋ ਕਿ ਪੰਜਾਹ ਬੰਬ ਆਏ ਪਏ ਨੇ, ਬੱਤੀ ਜਿਹੜੇ ਹਜੇ ਚੱਲੇ ਨਹੀਂ, ਅਠਾਰਾਂ ਚੱਲ ਗਏ। ਤੁਹਾਨੂੰ ਕਿਹਨੇ ਦੱਸਿਆ? ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ, ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ। ਸਿਰਫ ਤੁਸੀਂ ਇੱਕ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ। ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਵੇਟ ਕਰ ਰਹੇ ਹੋ, ਤਾਂ ਫਿਰ ਇਹ ਕ੍ਰਾਈਮ ਹੈ।
ਜ਼ਿਕਰ ਖਾਸ ਹੈ ਕਿ ਨਿਊਜ਼ ਅਠਾਰਾਂ ਦੇ ਸ਼ੋਅ ਕਟਹਿਰਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੇ ਕੋਲ ਜਾਣਕਾਰੀ ਹੈ ਕਿ ਪਾਕਿਸਤਾਨ ਤੋਂ ਪੰਜਾਹ ਗ੍ਰਨੇਡ ਪੰਜਾਬ ਆਏ ਨੇ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਚੱਲ ਗਏ ਅਤੇ ਬੱਤੀ ਬਾਕੀ ਨੇ। ਤਾਂ ਇਹ ਸਟੇਟਮੈਂਟ ਇਸ ਤਰੀਕੇ ਦੀ ਹੈ ਕਿ ਸਿਆਸੀ ਭੁਚਾਲ ਪੰਜਾਬ ਦੇ ਵਿੱਚ ਆ ਗਿਆ। ਉਧਰ ਬਾਜਵਾ ਦੇ ਖਿਲਾਫ FIR ਤੋਂ ਬਾਅਦ ਕਾਂਗਰਸ ਦੇ ਆਗੂ ਵੀ ਗੁੱਸੇ ਦੇ ਵਿੱਚ ਨੇ ਅਤੇ ਸਰਕਾਰ ਨੂੰ ਘੇਰਨ ਦੇ ਵਿੱਚ ਕਾਂਗਰਸ ਦੇ ਜਿਹੜੇ Partap Bajwa ਦੇ ਸਾਥੀ ਨੇ ਉਹ ਲੱਗੇ ਹੋਏ।
ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਕਿਹਾ ਕਿ ਜੋ ਬਾਜਵਾ ਨੇ ਕਿਹਾ ਹੈ ਉਹ ਖੁਦ ਵੀ ਕਹਿ ਰਹੇ ਨੇ, ਉਹਨਾਂ ਦੇ ਖਿਲਾਫ ਵੀ ਪਰਚਾ ਕੀਤਾ ਜਾਵੇ।
ਰੇਹੜੀ ਵਾਲਾ ਕਹਿ ਰਿਹਾ, ਅਖਬਾਰ ਕਹਿ ਰਿਹਾ ਕਿ ਪਚਵੰਜਾ ਹੈਂਡ ਗ੍ਰਨੇਡ ਆਏ ਸਨ, ਲੇਕਿਨ ਨੌ ਦੀ ਹਜੇ ਭਾਲ ਨਹੀਂ ਹੋਈ। ਗਲਤ ਕੀ ਕਿਹਾ? ਲੇਕਿਨ ਪ੍ਰਤਾਪ ਸਿੰਘ ਬਾਜਵਾ ਤੇ ਆ ਜਿਹੜਾ ਮੁੱਖ ਮੰਤਰੀ ਹੈ, ਇਹਨੇ ਕੱਲ ਮੁਕੱਦਮਾ ਦਰਜ ਕਰ ਦਿੱਤਾ ਹੈ।
ਉਧਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਸਰਕਾਰ ਦੇ ਉੱਤੇ ਭੜਕੇ ਅਤੇ ਕਿਹਾ ਕਿ ਬਾਜਵਾ ਨੇ ਅਠਾਰਾਂ ਗ੍ਰਨੇਡ ਚੱਲ ਗਏ ਨੇ ਤਾਂ ਉਹ ਸੱਚ ਹੀ ਕਹਿ ਰਹੇ ਨੇ।
ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ, ਲੇਕਿਨ ਬੰਬ ਚੱਲ ਰਹੇ ਹੈ। ਜੇ ਅਠਾਰਾਂ ਬੰਬ ਉਹ ਕਹਿ ਰਿਹਾ ਚੱਲ ਰਹੇ ਤਾਂ ਚੱਲ ਵੀ ਰਹੇ ਨਾ।
ਉਧਰ ਬਾਜਵਾ ਦੇ ਖਿਲਾਫ FIR ਦੇ ਵਿਰੋਧ ਦੇ ਵਿੱਚ ਕਾਂਗਰਸ ਸੜਕਾਂ ਦੇ ਉੱਤੇ ਉਤਰੀ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਔਰ ਕਾਂਗਰਸ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਪ੍ਰਦਰਸ਼ਨ ਜਿਹੜਾ ਉਹ ਮੰਗਲਵਾਰ ਨੂੰ ਸਵੇਰੇ ਦਸ ਵਜੇ ਸਾਢੇ ਦਸ ਵਜੇ ਚੰਡੀਗੜ੍ਹ ਪਹੁੰਚਣ ਦਾ ਸੱਦਾ ਆਪਣੇ ਵਰਕਰਾਂ ਨੂੰ, ਵਿਧਾਇਕਾਂ ਨੂੰ ਦਿੱਤਾ ਗਿਆ ਹੈ। ਖੈਰ ਦੇਖਣਾ ਹੋਏਗਾ ਕਿ ਮੰਗਲਵਾਰ ਨੂੰ ਬਾਜਵਾ ਜਦੋਂ ਥਾਣੇ ਦੇ ਵਿੱਚ ਪਹੁੰਚਦੇ ਨੇ, ਪੁਲਿਸ ਦੇ ਸਾਹਮਣੇ ਗੱਲਬਾਤ ਕਰਨ ਦੇ ਲਈ ਪੇਸ਼ ਹੁੰਦੇ ਨੇ, ਤਾਂ ਕੀ ਕਾਂਗਰਸ ਪੂਰੇ ਸ਼ਕਤੀ ਪ੍ਰਦਰਸ਼ਨ ਦੇ ਨਾਲ ਉੱਥੇ ਨਜ਼ਰ ਆਏਗੀ। ਖੈਰ ਅੱਗੇ ਵਧਦੇ ਹਾਂ ਤੇ ਖਬਰ ਹੁਣ ਲੁਧਿਆਣਾ ਤੋਂ। ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕੁਲਵੰਤ ਸਿੰਘ। ਕੁਲਵੰਤ ਸਿੰਘ ਡਾਕਟਰ ਭੀਮ ਰਾਓ ਅੰਬੇਡਕਰ ਦੀ ਜਯੰਤੀ ਦੇ ਮੌਕੇ ਦੇ ਉੱਤੇ ਆਪਣੀ ਬੰਦੂਕ ਲੈ ਕੇ ਪਹੁੰਚੇ। ਕੁਝ ਤਸਵੀਰਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਬੰਦੂਕ ਨਾਲ ਲਿਆਉਣ ਦੀ ਵਜ੍ਹਾ ਵੀ ਦੱਸੀ ਅਤੇ ਕਿਹਾ ਕਿ ਜੇਕਰ ਕੋਈ ਬਾਬਾ ਸਾਹਿਬ ਦਾ ਨਿਰਾਦਰ ਕਰਨ ਦੀ ਧਮਕੀ ਦਿੰਦਾ ਹੈ, ਇੱਥੇ ਤੱਕ ਚੱਲ ਕੇ ਆਉਂਦਾ ਤਾਂ ਸਟ੍ਰੈਚਰ ਦੇ ਉੱਤੇ ਹੀ ਜਾਵੇਗਾ।
ਆਪਣਾ ਫਰਜ਼ ਨਿਭਾਉਣ ਦੀ ਖਾਤਰ ਅੱਜ ਇੱਥੇ ਬਾਬਾ ਸਾਹਿਬ ਦੇ ਦਿੱਤੇ ਪੈਨ ਤੇ ਭਗਤ ਸਿੰਘ ਦੇ ਪੈਰੋਕਾਰ ਦੇ ਰੂਪ ਦੇ ਵਿੱਚ ਆਹ ਬੰਦੂਕ ਫੜ ਕੇ ਖੜੇ ਆ ਕਿ ਸਾਡੇ ਹੁੰਦਿਆਂ ਸਾਨੂੰ ਮਾਰ ਕੇ ਤਾਂ ਕੋਈ ਨਿਰਾਦਰ ਕਰ ਦੂਗਾ, ਪਰ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਹੱਥ ਵੀ ਨਹੀਂ ਲਾਉਣ ਦਿੰਦੇ।
ਉਧਰ ਬੀਜੇਪੀ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਵੱਲੋਂ ਬੰਦੂਕ ਲਿਆਉਣ ਦੇ ਉੱਤੇ ਕਿਹਾ ਕਿ ਇਸ ਦੇ ਨਾਲ ਇਹ ਸਾਬਿਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ punjab police ਦੇ ਉੱਤੇ ਭਰੋਸਾ ਨਹੀਂ।
ਅੱਜ ਅਸੀਂ ਕੰਪਲੈਕਸ 'ਚ ਆਏ ਹਾਂ, ਡੀਸੀ ਕੰਪਲੈਕਸ, ਇੱਥੇ ਆ ਕੇ ਬਾਬਾ ਸਾਹਿਬ ਦੇ ਮਾਲਾ ਅਰਪਣ ਕੀਤੀ ਹੈ। ਉੱਥੇ ਹੀ ਇੱਕ ਬਾਹਰ ਬੈਠੇ ਬੰਦਾ, ਫੋਰਨ 'ਚ ਬੈਠ ਕੇ ਬੰਦਾ ਕੋਈ ਇਹ ਗੱਲ ਕਹਿ ਦੇ ਕਿ ਅਸੀਂ ਬੁੱਤਾਂ ਨੂੰ ਡੈਮੇਜ ਕਰਨਾ, ਪਹਿਲੀ ਗੱਲ ਹੈ ਜੇ ਹਿੰਮਤ ਹੈ ਪਹਿਲਾਂ ਇੱਥੇ ਆ ਕੇ ਤਾਂ ਕਰੇ ਨਾ, ਜੇ ਕੁਝ ਗੱਲ ਕਰਨੀ ਹੈ ਤਾਂ।
ਦਰਅਸਲ ਕੁਝ ਦਿਨ ਪਹਿਲਾਂ ਭਾਰਤ ਦੇ ਵਿੱਚ ਬੈਨ ਜਥੇਬੰਦੀ ਐਸਐਫਜੇ ਦੇ ਮੁਖੀ ਦਹਿਸ਼ਤਗਰਦ ਗੁਰਪਤਵੰਤ ਸਿੰਘ ਪੰਨੂ ਨੇ ਅੰਬੇਡਕਰ ਜਯੰਤੀ ਦੇ ਉੱਤੇ ਉਹਨਾਂ ਦੇ ਬੁੱਤ ਦੇ ਨਾਲ ਛੇੜਛਾੜ ਦੀ ਇੱਕ ਧਮਕੀ ਦਿੱਤੀ ਸੀ। ਫਿਰ ਇਸ ਮੁੱਦੇ ਦੇ ਉੱਤੇ ਸਿਆਸਤ ਵੀ ਹੋ ਰਹੀ ਹੈ ਕਿ ਕਿਉਂ ਬੰਦੂਕ ਲੈ ਕੇ ਪਹੁੰਚ ਗਏ, ਬੀਜੇਪੀ ਨੇ ਤੰਜ ਕਸੇ ਨੇ। ਤੇ ਸਭ ਦੇ ਵਿਚਾਲੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਨੀਲ ਗਰਗ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਜੁੜੇ ਹੋਏ ਨੇ। ਗਰਗ ਸਾਹਿਬ, ਸਵਾਗਤ ਹੈ। ਬੀਜੇਪੀ ਨੂੰ ਲੱਗ ਰਿਹਾ ਕਿ ਜੇਕਰ ਵਿਧਾਇਕ ਖੁਦ ਬੰਦੂਕ ਲੈ ਕੇ ਪਹੁੰਚੇ ਨੇ ਤਾਂ ਇਸ ਦਾ ਮਤਲਬ ਹੈ ਪ੍ਰਸ਼ਾਸਨ ਤੇ ਸਰਕਾਰ ਤੇ ਪੁਲਿਸ ਤੇ ਉਹਨਾਂ ਨੂੰ ਭਰੋਸਾ ਨਹੀਂ।
ਨਹੀਂ, ਖੈਰ ਬੀਜੇਪੀ ਨੂੰ ਤਾਂ ਬਾਬਾ ਸਾਹਿਬ ਅੰਬੇਦਕਰ ਦੇ ਉੱਤੇ ਗੱਲ ਕਰਨ ਦਾ ਹੱਕ ਹੀ ਨਹੀਂ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਦੇ ਨਾ ਤਾਂ ਵਿਚਾਰਾਂ ਦੀ ਇਹ ਕਦਰ ਕਰਦੇ ਤੇ ਨਾ ਹੀ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੀ ਕਦਰ ਕਰਦੇ ਆ। ਈਵਨ ਇਹ ਤਾਂ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਜਿਹੜੀ ਦਲਿਤਾਂ ਨੂੰ ਰਿਜ਼ਰਵੇਸ਼ਨ ਦਿੱਤੀ, ਉਹ ਵੀ ਬੰਦ ਕਰਨੀ ਚਾਹੁੰਦੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜੇ ਹੈ ਇਹ ਆਮ ਆਦਮੀ ਪਾਰਟੀ ਦਾ ਤੰਜ ਕੱਸ ਰਹੇ ਹੈਗੇ ਆ ਕਿ ਸਾਡਾ ਜਿਹੜਾ ਐਮ ਐਲ ਏ ਉੱਥੇ ਬੰਦੂਕ ਲੈ ਕੇ ਪਹੁੰਚ ਗਿਆ। ਗੱਲ ਇਹ ਨਹੀਂ ਹੈਗੀ ਕਿ ਪ੍ਰਸ਼ਾਸਨ ਦੇ ਉੱਤੇ ਯਾਨੀ ਕਿ ਭਰੋਸਾ ਨਹੀਂ ਹੈ, ਇਹ ਸਾਰੇ ਲੋਕਾਂ ਨੂੰ ਪ੍ਰਸ਼ਾਸਨ ਦੇ ਉੱਤੇ ਹੀ ਭਰੋਸਾ ਹੈ, punjab police ਦੇ ਉੱਤੇ ਹੀ ਭਰੋਸਾ ਹੈਗਾ। ਲੇਕਿਨ ਇੱਕ ਹੁੰਦਾ ਕਿ ਇੱਕ ਆਊਟ ਆਫ ਰਿਸਪੈਕਟ ਜਦੋਂ ਇੱਕ ਗੁਰਪਤਵੰਤ ਪੰਨੂ ਵਰਗਾ ਜਿਹੜਾ ਸ਼ਖਸ ਜਿਹੜਾ ਉਹ ਧਮਕੀ ਦਿੰਦਾ ਹੈਗਾ, ਤਾਂ ਨੈਚੁਰਲੀ ਹੈ ਸਾਡੇ ਲੋਕਾਂ ਦਾ, ਪੰਜਾਬੀਆਂ ਦਾ ਖਾਸ ਕਰਕੇ, ਦਲਿਤਾਂ ਦਾ ਖਾਸ ਕਰਕੇ ਖੂਨ ਖੌਲਦਾ ਹੈਗਾ, ਕਿਉਂਕਿ ਉਹਨਾਂ ਦੀ ਥਿਊਰੀ ਵੈਸੇ ਵੀ ਜਿਹੜੀ ਹੈ ਬਾਬਾ ਸਾਹਿਬ ਜਾਣੀ ਕਿ ਅੰਬੇਦਕਰ ਨੇ ਵੀ ਉਹੀ ਜਾਣੀ ਕਿ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਸਾਡੇ ਗੁਰੂਆਂ ਪੀਰਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਔਰ ਉਹ ਕੁਝ ਲੋਕ ਜਿਹੜੇ ਹੈ ਉਹ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਉਸ ਆਊਟ ਆਫ that respect ਜੇਕਰ ਸਾਡਾ ਐਮਐਲਏ ਉੱਥੇ ਬੰਦੂਕ ਲੈ ਕੇ ਚਲਾ ਗਈ ਚਲਾ ਵੀ ਗਿਆ ਤੇ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਹੈ?
ਜੀ।
ਲੇਕਿਨ ਗੱਲ ਤੇ ਸਵਾਲ ਇਹ ਹੈ ਕਿ ਬਾਬਾ ਸਾਹਿਬ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਅਸੀਂ ਲਾਗੂ ਕਰਦੇ ਹਾਂ ਕਿ ਨਹੀਂ ਕਰਦੇ।
ਹੂੰ
ਅੱਜ ਤੁਸੀਂ ਦੇਖੋ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਮੁਲਕ ਦੇ ਵਿੱਚ ਹੋ ਗਈ ਆ ਜਿਹਨੇ ਏਜੀ ਆਫਿਸ ਦੇ ਵਿੱਚ, ਯਾਨੀ ਕਿ ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਐਸਸੀ ਨੂੰ ਰਿਜ਼ਰਵੇਸ਼ਨ ਦਿੱਤੀ ਹੈ। ਬੀਜੇਪੀ ਦੀ ਵੀਹ ਸਰਕਾਰਾਂ, ਸੂਬੇ ਸਰਕਾਰਾਂ ਕਰਕੇ ਦਿਖਾਵੇ।
ਹੂੰ ਨਹੀਂ ਗਰਗ ਸਾਹਿਬ, ਜ਼ਰੂਰੀ ਸੀ ਬੰਦੂਕ ਜਾਂ ਸਿੰਬੋਲਿਕ ਸਮਝਿਆ ਜਾਵੇ ਇਸ ਨੂੰ?
ਨਹੀਂ, ਮੈਂ ਉਹ ਕਹਿ ਰਿਹਾ ਵੀ ਬਾਕੀ ਉਹਨਾਂ ਦੀ ਆਪਣੀ ਇੱਕ ਉਹਨਾਂ ਕੋਲੇ ਲਾਇਸੈਂਸ ਹੋਣਾ ਆ, ਠੀਕ ਹੈ ਕਿ ਨਹੀਂ? ਬਹੁਤ ਸਾਰੇ ਲੋਕਾਂ ਕੋਲੇ ਲਾਇਸੈਂਸ ਹੈਗਾ, ਉਹ ਲੈ ਕੇ ਵੀ ਚਲੇ ਗਏ, ਕਿ ਸਿੰਬੋਲੀਕਲ ਲੈ ਕੇ ਚਲੇ ਗਏ, ਆਊਟ ਆਫ ਰਿਸਪੈਕਟ ਲੈ ਕੇ ਚਲੇ ਗਏ।
ਬਿਲਕੁਲ।
ਪਰ ਇਹਦਾ ਮਸਲਾ ਕਿੱਥੋਂ ਆ ਗਿਆ ਕਿ ਤੁਹਾਨੂੰ punjab police ਦੇ ਉੱਤੇ ਭਰੋਸਾ ਨਹੀਂ? ਆ ਬੀਜੇਪੀ ਦੇ ਬਹੁਤ ਸਾਰੇ ਲੀਡਰਾਂ ਕੋਲੇ ਯਾਨੀ ਕਿ ਲਾਇਸੈਂਸੀ ਬੰਦੂਕਾਂ ਹੈਗੀਆਂ ਨੇ, ਤੇ ਫਿਰ ਇਹਨਾਂ ਨੇ ਲਾਇਸੈਂਸ ਕਿਉਂ ਬਣਾਏ ਹੋਏ ਨੇ?
ਹੂੰ
ਕਿ ਇਹਨਾਂ ਨੂੰ punjab police ਦੇ ਉੱਤੇ ਭਰੋਸਾ ਨਹੀਂ ਹੈ? ਸਿਕਿਉਰਿਟੀ ਤਾਂ punjab police ਦੀ ਲਈ ਹੋਈ ਹੈ ਇਹਨਾਂ ਲੋਕਾਂ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈਗਾ, ਮੁੱਦਾ ਇਹ ਨਹੀਂ ਹੈਗਾ ਕਿ ਬੰਦੂਕ ਲੈ ਕੇ ਪਹੁੰਚ ਗਿਆ, ਮੁੱਦਾ ਇਹ ਹੈਗਾ ਕਿ ਬਾਬਾ ਸਾਹਿਬ ਅੱਜ ਉਹਨਾਂ ਦਾ ਯਾਨੀ ਕਿ ਜਨਮ ਸ਼ਤਾਬਦੀ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾ ਰਹੇ ਹਾਂ ਅਸੀਂ, ਕਿ ਬਾਬਾ ਸਾਹਿਬ ਨੇ ਜਿਹੜੀਆਂ ਸਿੱਖਿਆਵਾਂ ਸਾਨੂੰ ਦਿੱਤੀਆਂ, ਜਿਹੜਾ ਸਿਧਾਂਤ ਸਾਨੂੰ ਦਿੱਤਾ, ਜਿਹੜਾ ਸੰਵਿਧਾਨ ਸਾਨੂੰ ਦਿੱਤਾ, ਜਿਹੜਾ ਉਹਨਾਂ ਨੇ ਵਿਚਾਰ ਸਾਨੂੰ ਦਿੱਤੇ, ਉਹਨਾਂ ਵਿਚਾਰਾਂ ਦੇ ਉੱਤੇ ਅਸੀਂ ਪਹਿਰਾ ਦਿੰਦੇ ਹਾਂ ਕਿ ਨਹੀਂ ਦਿੰਦੇ?
ਹੂੰ
ਬੀਜੇਪੀ ਤਾਂ ਨਫ਼ਰਤ ਕਰਦੀ ਉਹਨਾਂ ਨੂੰ।
ਹੂੰ ਠੀਕ ਹੈ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਆਮ ਆਦਮੀ ਪਾਰਟੀ ਦਾ ਤਰਕ ਹੈ ਕਿ ਜਿਹੜੇ ਬੀਜੇਪੀ ਦੇ ਇਲਜ਼ਾਮ ਨੇ ਕਿ punjab police ਦੇ ਉੱਤੇ ਭਰੋਸਾ ਨਹੀਂ, ਉਸ ਦੇ ਵਿੱਚ ਕੋਈ ਬਹੁਤਾ ਦਮ ਨਹੀਂ ਹੈ। ਖੈਰ ਸਿਆਸਤ ਹਰ ਮੁੱਦੇ ਦੇ ਉੱਤੇ ਹੁੰਦੀ ਹੈ, ਪਰ ਆਮ ਆਦਮੀ ਪਾਰਟੀ ਦਾ ਤਰਕ ਹੈ ਕਿ ਜਿਹੜੇ ਕੁਲਵੰਤ ਸਿੱਧੂ ਪਹੁੰਚੇ ਨੇ ਬੰਦੂਕ ਲੈ ਕੇ, ਇੱਕ ਤੁਸੀਂ ਰਿਸਪੈਕਟ ਕਹਿ ਸਕਦੇ ਹੋ ਜਾਂ ਤੁਸੀਂ ਸਿੰਬੋਲਿਕ ਕਹਿ ਸਕਦੇ ਹੋ ਜਿਸ ਤਰੀਕੇ ਨਾਲ ਉਹ ਉੱਥੇ ਪਹੁੰਚੇ। ਅਗਲੀ ਖਬਰ ਹੈ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਪੇਸ਼ੀ ਦੇ ਉੱਤੇ ਆਏ ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਜੀ ਹਾਂ, ਕੁਝ ਤਸਵੀਰਾਂ ਆਈਆਂ, ਉਸ ਦਾ ਰੁਖ ਕਰਦੇ ਹਾਂ। ਮੁਲਜ਼ਮ ਨੇ ਪੁਲਿਸ ਹਿਰਾਸਤ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕੀਤੀ, ਅਦਾਲਤ ਦੀ ਤੀਜੀ ਮੰਜ਼ਲ ਤੋਂ ਹੀ ਛਾਲ ਮਾਰ ਦਿੱਤੀ। ਹੇਠਾਂ ਡਿੱਗਣ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਰਵੀ ਦੇ ਤੌਰ ਦੇ ਉੱਤੇ ਮੁਲਜ਼ਮ ਦੀ ਪਛਾਣ ਹੋਈ ਹੈ। ਨਸ਼ੇ ਦੇ ਕੇਸ ਦੇ ਵਿੱਚ ਕੋਰਟ ਦੇ ਵਿੱਚ ਪੇਸ਼ੀ ਹੋਣੀ ਸੀ, ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਜ਼ੇਰੇ ਇਲਾਜ ਹੈ।
ਪਟਿਆਲਾ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ। ਥਰਡ ਫਲੋਰ ਦੇ ਉੱਤੇ ਜਾ ਕੇ ਜਿਹੜੀ ਅਦਾਲਤ ਲੱਗੀ ਹੋਈ ਸੀ, ਉੱਥੇ ਹੀ ਪੇਸ਼ੀ ਹੋਣੀ ਸੀ, ਪੁਲਿਸ ਲੈ ਕੇ ਪਹੁੰਚ ਗਈ ਥਰਡ ਫਲੋਰ ਦੇ ਉੱਤੇ ਤੇ ਜਿਹੜਾ ਮੁਲਜ਼ਮ ਆ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਭੱਜਣ ਦੇ ਲਈ ਉਸਨੇ ਤੀਜੇ ਫਲੋਰ ਤੋਂ ਹੀ, ਤੀਜੀ ਮੰਜ਼ਲ ਤੋਂ ਹੀ ਛਾਲ ਮਾਰ ਦਿੱਤੀ। ਹੁਣ ਤੀਜੀ ਮੰਜ਼ਲ ਤੋਂ ਛਾਲ ਮਾਰਨੀ ਸੀ ਤਾਂ ਭੱਜਣਾ ਤਾਂ ਮੁਸ਼ਕਲ ਸੀ ਹੀ, ਖੈਰ ਜਾਨ ਵੀ ਜਾ ਸਕਦੀ ਸੀ। ਜੋ ਫਿਲਹਾਲ ਜਾਣਕਾਰੀ ਹੈ ਕਿ ਗੰਭੀਰ ਜ਼ਖਮੀ ਹੋਇਆ, ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਪੁਲਿਸ ਦੇ ਕੋਲੋਂ ਭੱਜਣ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ, ਪੁਲਿਸ ਨੂੰ ਉਹਨੂੰ ਫੜਨ ਦੇ ਵਿੱਚ ਕੋਈ ਮੁਸ਼ੱਕਤ ਨਹੀਂ ਕਰਨੀ ਪਈ ਕਿਉਂਕਿ ਛਾਲ ਮਾਰ ਕੇ ਫੱਟੜ ਹੋ ਗਿਆ ਤੇ ਫਿਰ ਉੱਥੇ ਹੀ ਪੁਲਿਸ ਨੇ ਕਾਬੂ ਵੀ ਕਰ ਲਿਆ।
ਤੋਂ ਚੌਥੇ ਫਲੋਰ ਤੇ ਇੱਕਦਮ ਇਹ ਇਸ ਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ।
ਸਰ, ਕਿੰਨੇ ਕੇ
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਨਸ਼ੇ ਦਾ ਆਦੀ ਉਦੀ ਵੀ ਸਰ?
ਇਹ ਨਸ਼ੇ ਦਾ ਆਦੀ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕੋਤਵਾਲੀ ਥਾਣੇ ਪਰਚਾ ਦਰਜ ਨੇ।